ਦੇਖੋ ਗੱਡੀ ਮਰੀ ਪਈ ਹੈ, ਦੇਖੋ। ਇਹ ਮੁਸਕ ਮਾਰ ਰਹੀ ਹੈ ਗੰਦੀ ਸੀ। ਲੈ ਵੀ ਮੌਸਮ ਦੇਖੋ ਪਹਿਲਾਂ, ਕਿੰਨਾ ਵਧੀਆ ਬੱਦਲ ਹੋ ਗਿਆ ਤੇ ਕਿੰਨੀ ਠੰਡ। ਲੈ ਵੀ ਇੱਧਰ ਤੇ ਪੰਡ ਡੱਬੀ ਪੱਟਦੀ ਤੇ ਉਹ ਗਿੱਲੇ। ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 8 ਜੁਲਾਈ ਤੇ ਸਵੇਰ ਕੇ ਵੀਰੋ 7 ਵਜ ਗਏ ਤੇ ਧੁੱਪ ਦੇਖੋ ਬਈ ਮੌਸਮ ਅੱਜ। ਤੇ ਸਵੇਰੇ ਸਵੇਰੇ ਬਈ ਗਰਮੀ ਬਹੁਤ ਜ਼ਿਆਦਾ ਹੋ ਗਈ, ਦੇਖੋ ਕਿੱਦਾਂ ਸੂਰਜ ਆ ਗਿਆ ਨਿਕਲ ਕੇ। ਤੇ ਕੱਲ੍ਹ ਆਪਾਂ ਨੇ ਜਿਹੜੇ ਬਲੌਗ 'ਚ ਦਿਖਾਇਆ ਤੇ ਵੀਰੋ ਬਹੁਤ ਜ਼ਿਆਦਾ ਤਕੜਾ ਬੱਦਲ ਆਇਆ ਤਾ, ਪਰ ਮੀਂਹ ਨਹੀਂ ਆਇਆ, ਬੱਦਲ ਲੰਘ ਗਿਆ ਤਾ। ਤੇ ਬਾਕੀ ਅੱਜ ਦੇਖੋ ਵੀ ਧੁੱਪ ਨਿਕਲ ਰਹੀ ਹੈ, ਗਰਮੀ ਪੈ ਰਹੀ ਹੈ, ਸਵੇਰੇ 7 ਵਜੇ ਆ ਜੀ। ਤੇ ਬਾਕੀ ਮੌਸਮ ਅੱਜ ਠੀਕ ਆ, ਗਰਮੀ ਵੀ ਬਹੁਤ ਆ। ਤੇ ਹੁਣ ਅੱਜ ਵੀਰੋ ਆਪਾਂ ਨੇ ਲਾਣ ਜਾਣੇ ਆ ਪੇਡੇ ਤੇ, ਕਿਉਂਕਿ ਪੇਡੇ ਬਹੁਤ ਜ਼ਿਆਦਾ ਆਪਣੇ ਇੱਕ ਕਿੱਲੇ ਮਾ ਪੇਡੇ ਬਹੁਤ ਜ਼ਿਆਦਾ ਮਰ ਗਏ ਤੇ ਕੱਲ੍ਹ ਆਪਾਂ ਨੇ ਬਈ ਰੇਹ ਪਾਇਆ, ਇਸ ਕਰਕੇ ਆਪਾਂ ਨੂੰ ਪਤਾ ਲੱਗਿਆ ਤੇ ਉਹ ਪੇਡੇ ਲਾ ਕੇ ਆਵਾਂਗੇ। ਤੇ 7 ਕਿੱਲਿਆਂ ਬਈ ਕੱਲ੍ਹ ਆਪਾਂ ਨੇ ਰੇਹ ਪਾ ਦਿਆ ਕਲੋਰੋ ਰਲਾ ਕੇ। ਤੇ ਹੁਣ ਆਪਾਂ ਚੱਲਾਂਗੇ ਪੇਡੇ ਪੂਡੇ ਲਾਣ ਤੇ ਬਈ ਬਾਕੀ ਉਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਚਲੋ ਫਿਰ ਚੱਲਦੇ ਹਾਂ। ਤੇ ਧੁੱਪ ਦੇਖੋ ਬਈ ਕਿੰਨੀ ਜ਼ਿਆਦਾ ਹੋ ਗਈ। ਲੈ ਵੀ ਵੀਰੋ, ਸਵੇਰ ਕੇ ਵੱਜ ਗਏ 7 ਤੇ ਮੌਸਮ ਰੋਜ਼ ਦੀ ਤਰ੍ਹਾਂ ਅੱਜ ਠੀਕ ਆ, ਕਿਉਂਕਿ ਧੁੱਪ ਨਿਕਲ ਰਹੀ ਆ ਤੇ ਗਰਮੀ ਬਈ ਬਹੁਤ ਜ਼ਿਆਦਾ। ਤੇ ਮੱਝਾਂ ਮੁੱਝਾਂ ਬਈ ਆਪਾਂ ਨਲ੍ਹਾਤੀਆਂ ਸਾਰੀਆਂ ਤੇ ਨਲ੍ਹਾ ਕੇ ਵੀ ਕੱਖ ਕੁੱਖ ਵੱਢ ਕੇ ਤੇ ਪਾਵਾਂਗੇ ਥੋੜ੍ਹੀ ਦੇਰ ਤੱਕ। ਤੇ ਅੱਜ ਬਈ ਆਪਾਂ ਨੇ ਲਾਣੇ ਆ ਜੀਰੀ ਮਾ ਕਿੱਲੇ ਮਾ ਇੱਕ ਮਾ ਪੇਡੇ, ਕਿਉਂਕਿ ਪੇਡੇ ਆਪਣੇ ਮਰ ਗਏ ਤੇ ਇਸ ਕਰਕੇ ਪੇਡੇ ਲਾਣੇ ਆ। ਤੇ ਮੌਸਮ ਅੱਜ ਵਧੀਆ ਬਣਿਆ ਹੋਇਆ, ਗਰਮੀ ਹੋ ਰਹੀ ਆ ਤੇ ਧੁੱਪ ਵੀ ਨਿਕਲ ਰਹੀ ਹੈ। ਸਾਰੇ ਪਾਸੇ। ਲੈ ਵੀਰੋ, ਪਹੁੰਚ ਗਏ ਆਪਾਂ ਠੇਕੇ ਵਾਲੇ ਖੇਤ ਮਾ ਤੇ ਉੱਤੇ ਆਪਾਂ ਦੋ ਤਿੰਨ ਜੂੜੀਆਂ ਬਚ ਰਹੀਆਂ ਸੀ ਤੇ ਉਹ ਦੇਖੋ ਬਈ। ਤੇ ਇੱਧਰ ਆਪਣਾ ਸਾਰਾ ਝੋਨਾ ਲੱਗ ਗਿਆ ਸੀ ਉਹ ਦੇਖੋ ਕੱਲ੍ਹ। ਤੇ ਕੱਲ੍ਹ ਸ਼ਾਮ ਨੂੰ 3-4 ਵਜੇ ਤੱਕ ਨਿਬੜ ਗਿਆ ਤਾ ਆਪਣਾ ਤੇ ਦੋ ਤਿੰਨ ਜੂੜੀਆਂ ਬਚ ਰਹੀਆਂ ਤੇ ਉਹ ਚੱਕ ਕੇ ਲੈ ਜਾਵਾਂਗੇ ਬਈ ਤੇ ਫਿਰ ਪੇਡੇ ਲਾ ਦਿੰਦੇ ਆਪਾਂ ਕਿੱਲੇ ਮਾ। ਤੇ ਫਿਰ ਇਸ ਮਾ ਲੈ ਵੀ ਰੇਹ ਦਵਾਈ ਇੱਕ ਦੋ ਦਿਨਾਂ ਤੱਕ ਪਾਵਾਂਗੇ ਇਸ ਮਾ ਰੇਹ ਤੇ ਥੋੜ੍ਹਾ ਥੋੜ੍ਹਾ ਪੇਡਾ ਜਿਹਾ ਹੋ ਜਾਣ ਦੇ। ਤੇ ਬਾਕੀ ਇੱਧਰ ਆਪਣੀ ਸਾਰੀ ਜੀਰੀ ਲੱਗੀ ਠੇਕੇ ਵਾਲੀ 5 ਕਿੱਲੇ ਤੇ ਜੂੜੀਆਂ ਬਚ ਰਹੀਆਂ ਤੇ ਲੈ ਕੇ ਫਿਰ ਆਪਾਂ ਉੱਧਰ ਲਾਉਂਦੇ ਹਾਂ ਪੇਡੇ। ਤੇ ਫਿਰ ਆਪਾਂ ਨੇ ਵੀਰੋ ਜਿਹੜੀ ਕਲੋਰੋ ਪਾਈ ਸੀ ਕੱਲ੍ਹ ਇੱਕ ਕਿੱਲੇ ਮਾ ਬਾਈ, ਸੱਪ ਬਹੁਤ ਤਕੜਾ ਤਾ ਤੇ ਉਹ ਵੀ ਦੇਖੋ ਵਿੱਚੋਂ ਮਰ ਮੁਰ ਗਿਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਪਹਿਲਾਂ ਆਪਾਂ ਵੀ ਪੇਡੇ ਲਾ ਦਈਏ ਜੂੜੀਆਂ ਲੈ ਕੇ ਤੇ ਵਿੱਚ ਵਿੱਚ ਬਹੁਤ ਪੇਡੇ ਮਰੇ ਹੋਏ ਆ। ਤੇ ਵੀਡੀਓ ਵਧੀਆ ਲੱਗੇ ਵੀਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਾਂ ਇਸੇ ਤਰ੍ਹਾਂ ਰੋਜ਼ ਬਲੌਗ ਤੁਹਾਨੂੰ ਪਾਉਂਦੇ ਰਹਾਂਗੇ। ਤੇ ਚਲੋ ਫਿਰ ਚੱਲਦੇ ਹਾਂ। ਲੈ ਭਾਈ, ਆ ਦੋ ਬੰਦੇ ਆ ਕੱਲ੍ਹ ਕੇ ਪੇਡੇ ਲਾ ਰਹੇ ਇੱਕ ਕਿੱਲੇ ਮਾ ਤੇ ਇਬ ਤੱਕ ਲੱਗੇ ਨੀ ਦੇਖੋ। ਤੇ ਮੈਨੂੰ ਵੀ ਰੀਸ ਲਾ ਤੀ ਵੀ ਇਹਨਾਂ ਨੇ, ਪਰ ਮੈਨੂੰ ਉਹ ਕਿੱਲੇ ਮਾ ਲਾਣੇ ਪਾਂਗੇ। ਦੇਖੋ ਸਾਹਮਣੇ ਬਹੁਤ ਪੇਡੇ ਮਰ ਰਹੇ ਆ। ਤੇ ਪੇਡੇ ਪੂਡੇ ਲਾਈਏ ਪਹਿਲਾਂ ਤੇ ਫਿਰ ਕਰਦੇ ਆ ਗੱਲ ਆਪਾਂ।
ਲੈ ਵੀ ਮਿੱਤਰੋ, ਤੇ ਸਵੇਰੇ 8 ਵਜੇ ਲੱਗੇ ਤੇ ਵੀ 11:15 ਹੋ ਗਏ, ਤੇ ਅੱਧੇ ਕਿੱਲੇ ਕੇ ਪੇਡੇ ਲੱਗੇ ਆ ਬਈ ਆਪਣੇ ਤੇ, ਤੇ ਅੱਧਾ ਰਹਿ ਗਿਆ। ਤੇ ਆਪਾਂ ਨੇ ਪਾਣੀ ਚੇਂਜ ਕਰਕੇ ਆਉਣਾ, ਫਿਰ ਆਪਾਂ ਸ਼ਾਮ ਸ਼ੂਮ ਨੂੰ ਦੇਖਾਂਗੇ, ਲਾਵਾਂਗੇ। ਤੇ ਵੀਰੋ, ਇੱਕ ਗੱਲ ਹੋਰ ਦੇਖੋ, ਤੇ 15 ਮਿੰਟ ਪਹਿਲਾਂ ਇੰਨੀ ਜ਼ਿਆਦਾ ਬਾਈ ਗਰਮੀ ਪੈ ਰਹੀ ਤੀ, ਇੰਨੀ ਜ਼ਿਆਦਾ ਗਰਮੀ ਪੈ ਰਹੀ ਤੀ। ਤੇ ਇਸ ਟਾਈਮ ਦੇਖ ਲਓ ਬਈ, ਮਿੰਟ ਕੇ ਵਿੱਚ, 10 ਮਿੰਟ ਕੇ ਵਿੱਚ ਦੇਖੋ ਬਈ, ਬੱਦਲ ਕਿਵੇਂ ਚੜ੍ਹ ਕੇ ਆਇਆ, ਤੇ ਉਹ ਕੁਦਰਤ ਕੇ ਰੰਗ ਆ ਬਈ। ਤੇ ਬਾਕੀ ਪੇਡੇ ਅੱਧੇ ਕਿੱਲੇ ਮਾ ਲਾ ਦੀਏ, ਅੱਧਾ ਕਿੱਲਾ ਆਪਣਾ ਰਹਿ ਗਿਆ ਹਜੇ। ਤੇ ਪਾਣੀ ਚੇਂਜ ਕਰਕੇ ਆਈਏ, ਕਿਉਂਕਿ 11 ਵੱਜ ਗਏ ਵੀਰੋ, ਤੇ 12 ਵਜੇ ਲਾਈਟ ਭੱਜ ਜਾਣੀ ਆ। ਤੇ ਇਸ ਮਾ ਵੀ ਪਾਣੀ ਵੀਰੋ ਕੱਲ੍ਹ ਰੇਹ ਸਲਫਰ ਪਾ ਕੇ ਰੇਹ ਪਾਇਆ ਤਾ ਕਿੱਲੇ ਮਾ, ਤੇ ਬਾਕੀ ਉੱਧਰ ਕਲੋਰੋ ਪਾਈ ਤੀ। ਤੇ ਹੱਥ ਦੇਖ ਲਓ ਬਈ ਕਿਸ ਤਰ੍ਹਾਂ ਕੇ ਹੋ ਗਏ, ਤੇ ਲੜ ਰਹੀ ਆ, ਕਿਉਂਕਿ ਕੱਲ੍ਹ ਆਪਾਂ ਨੇ ਜਿਹੜੀ ਸਲਫਰ ਪਾਈ ਤੀ ਨਾ, ਉਹ ਲੜਾ ਹੱਥਾਂ ਵਾ। ਤੇ ਚਲੋ ਫਿਰ ਪਹਿਲਾਂ ਪਾਣੀ ਚੇਂਜ ਕਰ ਦਈਏ, ਫਿਰ ਚੱਲਾਂਗੇ ਮੋਟਰ ਪਾ। ਤੇ ਫਿਰ ਦਿਖਾਉਂਦੇ ਆ ਵੀ ਤੁਹਾਨੂੰ ਸੱਪ ਕਿਸ ਤਰ੍ਹਾਂ ਮਰੇ ਪਏ ਆ, ਦੇਖਿਓ। ਤੇ ਕੱਲ੍ਹ ਤੁਹਾਨੂੰ ਚੂਹੇ ਦਿਖਾਏ ਸੀ, ਚੂਹੇ ਉਹ ਆਪਣੇ ਠੇਕੇ ਵਾਲੇ ਖੇਤਾਂ ਮਾ ਉੱਧਰ, ਤੇ ਉੱਧਰ ਹਜੇ ਆਪਣਾ ਗੇੜਾ ਵੱਜਿਆ ਨਹੀਂ, ਕਿਉਂਕਿ ਲਾਈਟ ਆਈ ਨਹੀਂ। ਤੇ ਫਿਰ ਚੱਲਾਂਗੇ। ਤੇ ਬੱਦਲ ਦੇਖੋ ਬਈ ਇੱਧਰ। ਤੇ ਚਲੋ ਫਿਰ ਕਰਦੇ ਹਾਂ ਪਾਣੀ ਚੇਂਜ, ਫਿਰ ਚੱਲਦੇ ਹਾਂ ਮੋਟਰ ਤੇ। ਲੈ ਵੀ ਇੱਧਰ ਤੇ ਆਪਾਂ ਡੱਬੀ ਪੱਟਦੀ ਤੇ ਉਹ ਕਿੱਲਿਆਂ ਪਾਣੀ ਚੱਲ ਗਿਆ ਤੇ ਇੱਧਰ ਆਪਣਾ ਭਰ ਗਿਆ ਤੇ ਉਹ ਡੱਬੀ ਆਪਾਂ ਲਾ ਦਿਆਂਗੇ ਉਸ ਮਾ। ਤੇ ਫਿਰ ਚੱਲਦੇ ਹਾਂ ਪਰਾਂ ਵੀ ਆਪਾਂ ਨੂੰ ਚੇਂਜ ਕਰਨਾ ਮੋਟਰ ਤੇ। ਲੈ ਵੀਰੋ, ਮੋਟਰ ਪਾ ਆਪਾਂ ਪਾਣੀ ਪਾ ਪਹੁੰਚ ਗਏ ਤੇ ਆਪਾਂ ਪਾਣੀ ਬਦਲ ਆਈਏ ਪਹਿਲਾਂ ਤੇ ਉਹ ਮੋਟਰ ਪਾ ਜਾਣਾ ਪਵਾਗਾ ਆਪਾਂ ਨੂੰ। ਤੇ ਮੋਟਰ ਤਾਂ ਆਪਣੀ ਉਹ ਆ, ਕਿਉਂਕਿ ਚੁਬੱਚਿਆਂ ਪਾਣੀ ਚੱਲ ਰਿਹਾ ਵੀਰੋ, ਉਹ ਉੱਪਰਲੇ ਅੱਧੇ ਕਿੱਲੇ ਮਾ ਚੱਲ ਰਿਹਾ ਤੇ ਆਪਾਂ ਨੇ ਇੱਧਰ ਕਿੱਲੇ ਮਾ ਲਾਣਾ, ਕਿਉਂਕਿ ਲਾਈਟ ਕੇ ਵੀਰੋ ਥੋੜ੍ਹੀ 45 ਕੁ ਮਿੰਟ ਰਹਿ ਗਏ, 40-45 ਮਿੰਟ। ਤੇ ਬਈ ਕੱਲ੍ਹ ਆਪਾਂ ਨੇ ਜਿਹੜੀ ਕਲੋਰੋ ਪਾਈ ਤੀ ਰੇਹ ਮਾ ਰਲਾ ਕਾ ਤੇ ਇਨ ਕਿੱਲਿਆਂ ਪਾਈ ਆ ਦੇਖੋ। ਤੇ ਉਹ ਜੀਰੀ ਵੀ ਥੋੜ੍ਹੀ ਜਿਹੀ ਖੜ ਗਈ ਤੀ ਤੇ ਇਸ ਕਰਕੇ ਆਪਾਂ ਨੂੰ ਪਾਣੀ ਪਈ, ਕਿਉਂਕਿ ਕੀੜਾ ਕੂੜਾ ਲੱਗ ਜਾ ਜੜ੍ਹਾਂ ਮਾ, ਇਸ ਕਰਕੇ ਤੇ ਪਾਣੀ ਪਈ। ਤੇ ਜਿੰਨੇ ਵੀ ਕੀੜਾ ਕੂੜਾ ਸਭ ਚੱਕਦੇ ਵੀ ਕਲੋਰੋ ਰੇਹ ਵਿੱਚ ਰਲਾ ਕੇ ਪਾਈ। ਤੇ ਬਾਕੀ ਪਹਿਲਾਂ ਆਪਾਂ ਪਾਣੀ ਚੇਂਜ ਕਰ ਆਈਏ ਤੇ ਵੀ ਬਾਕੀ ਤੁਹਾਨੂੰ ਦਿਖਾਵਾਂਗੇ ਸੱਪ ਆ ਜਿਹੜਾ ਕਿੱਡਾ ਤਗੜਾ, ਤੇ ਬਾਹਰ ਵੀ ਆਪਾਂ ਨੇ ਕੱਢ ਕੇ ਆਉਣਾ, ਕਿਉਂਕਿ ਬਾਈ ਵਿੱਚ ਤੁਹਾਨੂੰ ਪਤਾ ਗਲ ਜਾਗਾ ਪਾਣੀ ਉਹ ਤੇ ਜ਼ਹਿਰੀਲਾ ਪਾਣੀ ਕਰ ਦਿਆ ਸਾਰਾ। ਤੇ ਉਹ ਜਿਹੜਾ ਠੇਕੇ ਵਾਲੇ ਆਪਣੇ 2 ਕਿੱਲੇ ਉਹਨਾਂ ਮਾ ਪਿਆ ਤੇ ਉੱਧਰ ਚੱਲਾਂਗੇ ਅਜੇ, ਕਿਉਂਕਿ ਪੇਡੇ ਪੂਡੇ ਲਾ ਕੇ ਆਏ ਵੀ ਦੇਖੋ ਕੀ ਹਾਲ ਹੋ ਗਿਆ ਹੱਥਾਂ ਦਾ। ਤੇ ਪਾਣੀ ਬਦਲ ਦਈਏ ਪਹਿਲਾਂ ਆਪਾਂ ਤੇ ਫਿਰ ਚੱਲਦੇ ਹਾਂ। ਤੇ ਕਾਫੀ ਦਿਨਾਂ ਬਾਅਦ ਬਈ ਉਹ ਬੋਰ ਪਾ ਜਾ ਰਹੇ ਹਾਂ ਆਪਾਂ, ਜਿੱਦਣ ਆਪਣੀ ਜੀਰੀ ਲੱਗੀ ਆ ਤੇ ਟਾਈਮ ਨਹੀਂ ਲੱਗਿਆ ਨਾ, ਗੇੜਾ ਨਹੀਂ ਵੱਜਾ, ਸੌਰੀ ਉੱਧਰ। ਤੇ ਚਲੋ ਫਿਰ ਚੱਲਦੇ ਹਾਂ ਤੇ ਅੱਧੇ ਕਿੱਲੇ ਦਾ ਪਾਣੀ ਚੇਂਜ ਕਰਕੇ ਫਿਰ ਆਉਂਦੇ ਹਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ ਸੱਪ। ਲੈ ਵੀ ਪਹੁੰਚ ਗਏ ਮੋਟਰ ਪਾ ਤੇ ਅਮਰੂਦ ਵੀ ਬਾਈ ਲੱਗੇ ਤੇ ਲੱਗ ਰਹੇ ਤਾਂ ਕਾਫੀ ਆ ਬਾਈ, ਪਰ ਹਜੇ ਕੱਚੇ ਆ। ਤੇ ਜਾਮਣਾਂ ਵੀ ਲੱਗ ਰਹੀਆਂ ਹੋਣੀਆਂ, ਜਾਮਣਾਂ ਵੀ ਪੱਕ ਰਹੀਆਂ, ਬਹੁਤ ਦਿਨ ਹੋ ਗਏ ਆਪਾਂ ਨੂੰ ਇੱਧਰ ਆਪਣਾ ਗੇੜਾ ਹੀ ਅੱਜ ਵੱਜਿਆ ਦੇਖੋ ਕਾਫੀ ਦਿਨਾਂ ਬਾਅਦ। ਤੇ ਜਿੱਦਣ ਕਿ ਆਪਾਂ ਨੇ ਬਈ ਇਹ ਕਿੱਲਿਆਂ ਮਾ ਤਿਆਰ ਤੁਰ ਕਰਿਆ, ਮੁੜ ਕੇ ਆਪਣਾ ਗੇੜਾ ਅੱਜ ਵੱਜ ਰਿਹਾ। ਤੇ ਪਾਣੀ ਚੇਂਜ ਕਰ ਦਈਏ ਬਈ, ਉਹ ਦੇਖੋ ਚੁਬੱਚੇ ਮਾ ਚੱਲ ਰਿਹਾ ਤੇ ਉਹ ਉੱਧਰਲੇ ਉੱਪਰਲੇ ਅੱਧੇ ਕਿੱਲੇ ਮਾ ਲੱਗ ਰਿਹਾ ਤੇ ਆਪਾਂ ਨੇ ਇੱਧਰ ਕਰਨਾ ਤੇ ਡੱਬੀ ਲਾਣੀ ਆ ਬਈ ਇਸਕੀ।
ਲੈ ਵੀ ਇੱਧਰ ਹੋ ਗਿਆ ਪਾਣੀ ਬੰਦ ਤੇ ਉਹ ਗਿੱਲੇ ਮਾ ਚੱਲ ਗਿਆ ਹੁਣ ਪਾਈਪਲਾਈਨ ਰਾਹੀਂ। ਤੇ ਅੱਜ ਦਿਖਾਉਂਦੇ ਆ ਵੀ ਤੁਹਾਨੂੰ, ਜਾਮਣਾਂ ਬਹੁਤ ਲੱਗ ਰਹੀਆਂ ਵੀ ਆਪਣਾ ਤਾਂ, ਆਪਾਂ ਤੋਂ ਅੱਜ ਬਹੁਤ ਦਿਨਾਂ ਬਾਅਦ ਆਏ ਆ ਜਾਮਣਾਂ ਵਾ। ਉਹ ਦੇਖੋ ਵੀ ਜਾਮਣਾਂ ਪੱਕ ਗਈਆਂ ਆਪਣੀਆਂ ਤਾਂ ਬਈ। ਤੇ ਬਹੁਤ ਦਿਨਾਂ ਬਾਅਦ ਹੋਈ, ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਤਾ। ਵਾਹ ਵਾਹ ਬਈ, ਕਾਲੀਆਂ ਜਾਮਣਾਂ ਹੋਈਆਂ ਪਈਆਂ ਦੇਖੋ। ਤੇ ਬਾਈ ਆਪਾਂ ਨੂੰ ਤਾਂ ਅੱਜ ਪਤਾ ਲੱਗਿਆ ਵੀ ਆਪਣੀ ਜਾਮਣ ਵਾ ਇੰਨੀ ਜਾਮਣਾਂ ਪੱਕ ਰਹੀਆਂ, ਕਿਉਂਕਿ ਬਈ ਆਏ ਨਹੀਂ ਇੱਧਰ ਕਈ ਦਿਨਾਂ ਬਾਅਦ। ਤੇ ਚਲੋ ਫਿਰ ਸ਼ਾਮ ਨੂੰ ਆਉਂਦੇ ਹਾਂ, ਸ਼ਾਮ ਨੂੰ ਲੈ ਕੇ ਜਾਂਦੇ ਹਾਂ ਤੋੜ ਕਰ ਤੇ। ਤੇ ਆਪਾਂ ਨੂੰ ਨਹੀਂ ਪਤਾ ਤਾ। ਤੇ ਬਾਕੀ ਉਹ ਸਾਹਮਣੇ ਆਪਣਾ ਅੱਧਾ ਕਿੱਲਾ ਤਾ ਜਿਹੜਾ, ਉਸ ਮਾ ਪਾਣੀ ਆਪਾਂ ਨੇ ਬੰਦ ਕਰਕੇ ਤੇ ਇੱਧਰ ਲਾਤਾ। ਦੇਖੋ ਬਈ, ਇਸ ਮਾ ਆਪਾਂ ਨੇ ਕੱਲ ਕਲੋਰੋ ਪਾਈ ਤੀ, ਕੱਲ ਸ਼ਾਮ ਨੂੰ ਰੇਹ ਗੈਲ। ਤੇ ਗੋਹ ਦੇਖੋ ਕਿੱਡੀ ਮਰੀ ਪਈ ਹੈ, ਦੇਖੋ। ਕਿਉਂਕਿ ਬਾਈ ਕਲੋਰੋ ਰੇਹ ਗੈਲ ਪਾਈ ਤੀ, ਜਿੰਨੇ ਵੀ ਇਸ ਮਾ ਭੁੰਡੀ ਭਾਂਡੀ ਦੀ ਸੁੰਡੀ ਸਾਂਡੀ ਸਭ ਚੱਕਦੀ ਦੇਖੋ। ਤੇ ਐਡੇ ਐਡੇ ਖਤਰਨਾਕ ਜਾਨਵਰ ਵੀ ਚੱਕਦੀ ਆ। ਦੇਖੋ ਗੋਹ ਕਿੱਡੀ ਮਰੀ ਪਈ ਆ। ਤੇ ਇੱਕ ਸੱਪ ਮਰਿਆ ਪਿਆ ਬਈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਉਹ ਪਰੇ ਪਿਆ ਠੇਕੇ ਵਾਲੇ 'ਚ। ਤੇ ਕਲੋਰੋ 'ਚ ਇੰਨਾ ਜ਼ਹਿਰ ਹੁੰਦਾ ਬਈ ਦੇਖੋ। ਲੈ ਵੀ ਮੌਸਮ ਦੇਖੋ ਪਹਿਲਾਂ, ਕਿੰਨਾ ਵਧੀਆ ਬੱਦਲ ਹੋ ਗਿਆ ਤੇ ਕਿੰਨੀ ਠੰਡੀ ਹਵਾ ਚੱਲ ਗਈ। ਤੇ ਅੱਜ ਇੱਥੇ ਘੰਟਾ ਪਹਿਲਾਂ ਇੰਨੀ ਜ਼ਿਆਦਾ ਗਰਮੀ ਸੀ, ਇੰਨੀ ਜ਼ਿਆਦਾ। ਤੇ ਸੱਪ ਦਿਖਾਉਂਦੇ ਆ ਵੀ ਤੁਹਾਨੂੰ। ਤੇ ਇਸ ਆਪਾਂ ਨੇ ਪਰਸੋਂ ਕਲੋਰੋ ਪਾਈ ਦੀ ਵੀ, ਸੱਪ ਦੇਖੋ ਕਿਤਨਾ ਪਿਆ। ਦੇਖੋ ਬਈ। ਤੇ ਉਹ ਬਈ ਕਣਕ ਜੀਰੀ ਮਾ ਮਰਿਆ ਪਿਆ ਤਾ। ਤੇ ਕਲੋਰੋ ਨੇ ਚੱਕਿਆ ਵਾ ਬਈ, ਦੇਖੋ ਕਿਆ ਹਾਲ ਕਰ ਰੱਖਿਆ। ਤਰ੍ਹਾਂ ਚੱਕ ਲਿਆ ਬਈ ਕਲੋਰੋ, ਦੇਖੋ। ਇਹ ਮੁਸਕ ਮਾਰ ਰਹੀ ਗੰਦੀ ਸੋਹਣੀ। ਤੇ ਇਹਨੂੰ ਟੰਗੀ ਉੱਪਰ। ਤੇ ਉਹ ਟਾਹਣੇ 'ਤੇ ਟੰਗੀ। ਲੈ ਵੀਰੋ, ਚੱਲੇ ਹੁਣ ਘਰ ਨੂੰ। ਤੇ ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਜੀ ਸਤਿ ਸ੍ਰੀ ਅਕਾਲ।